ਅੱਜ ਭਾਰਤੀ ਹਾਕੀ 100 ਵਰ੍ਹਿਆਂ ਦੀ ਹੋ ਗਈ ਹੈ। ਹਾਕੀ ਦੇ ਇਸ ਸ਼ਾਨਾਮਤੇ ਇਤਿਹਾਸ ਲਈ ਅਸੀਂ ਸਾਰੇ ਭਾਰਤੀ ਵਧਾਈ ਦੇ ਹੱਕਦਾਰ ਹਾਂ। 1855 ਤੋਂ ਕਲਕੱਤੇ ਤੋਂ ਸ਼ੁਰੂ ਹੋ ਕੇ 2025 ਤੱਕ 100 ਵਰ੍ਹੇ ਦਾ ਭਾਰਤੀ ਹਾਕੀ ਦਾ ਆਪਣਾ ਬਹੁਤ ਵੱਡਾ ਗੌਰਵਮਈ ਇੱਕ ਇਤਿਹਾਸ ਹੈ। ਖਾਸ ਕਰਕੇ 1928 ਤੋਂ ਲੈ ਕੇ 1956 ਤੱਕ ਦਾ ਉਹ ਸੁਨਹਿਰੀ ਦੌਰ ਕੋਈ ਨਹੀਂ ਭੁਲਾ ਸਕਦਾ, ਜਦੋਂ ਭਾਰਤ ਨੇ ਲਗਾਤਾਰ 6 ਓਲੰਪਿਕ ਸੋਨ ਤਗਮੇ ਜਿੱਤੇ ਸਨ ਤੇ ਨਾਲ ਹੀ ਓਲੰਪਿਕ ਦੇ ਵਿੱਚ 8 ਸੋਨ ਤਗਮੇ ਜਿੱਤਣ ਦੇ ਨਾਲ ਨਾਲ ਸਭ ਤੋਂ ਵੱਧ ਸੋਨ ਤਗਮੇ ਜਿੱਤਣ ਵਾਲਾ ਦੇਸ਼ ਭਾਰਤ ਬਣਿਆ ਸੀ। ਅੱਜ ਭਾਰਤ ਦੇ ਇਸ ਇਤਿਹਾਸ ਤੇ, ਹਾਕੀ ਦੇ ਇਤਿਹਾਸ ਤੇ ਨਜ਼ਰ ਮਾਰ। 1926 ਚ ਪਹਿਲੀ ਵਾਰ ਭਾਰਤੀ ਹਾਕੀ ਟੀਮ ਕਿਸੇ ਵਿਦੇਸ਼ੀ ਦੌਰੇ ਤੇ ਨਿਊਜ਼ੀਲੈਂਡ ਗਈ ਸੀ ਅਤੇ 21 ਮੈਚਾਂ ਚੋਂ 18 ਮੈਚ ਜਿੱਤ ਕੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਇਸ ਦੌਰੇ 'ਚ ਇੱਕ ਨਾਮ ਉੱਭਰ ਕੇ ਸਾਹਮਣੇ ਆਇਆ, ਉਹ ਸੀ ਮੇਜਰ ਧਿਆਨ ਚੰਦ, ਜਿਸ ਦੀ ਸਟਿੱਕ ਤੇ ਗੇਂਦ ਇਸ ਤਰ੍ਹਾਂ ਜਾਦੂਗਰੀਆਂ ਕਰਦੀ ਚੱਲਦੀ ਸੀ ਕਿ ਦੁਨੀਆ ਮੇਜਰ ਧਿਆਨ ਚੰਦ ਨੂੰ ਹਾਕੀ ਦਾ ਜਾਦੂਗਰ ਕਹਿਣ ਲੱਗ ਪਈ। ਇਸ ਦੌਰੇ ਤੋਂ ਬਾਅਦ ਫਿਰ 1928 ਚ ਭਾਰਤ ਨੂੰ ਸਥਾਈ ਤੌਰ ਤੇ ਓਲੰਪਿਕ 'ਚ ਜਗ੍ਹਾ ਮਿਲ ਗਈ ਤੇ ਭਾਰਤ ਨੇ ਸੋਨ ਤਗਮਾ ਜਿੱਤਿਆ। ਕੁੱਲ 29 ਗੋਲਾਂ ਵਿੱਚੋਂ 14 ਗੋਲ ਇਕੱਲੇ ਧਿਆਨ ਚੰਦ ਨੇ ਕੀਤੇ। ਫਿਰ 1936 ਦੇ ਬਰਲਿਨ ਓਲੰਪਿਕ ਵੇਲੇ ਭਾਰਤ ਨੂੰ ਜਿੱਤਦਾ ਵੇਖ ਕੇ ਹਿਟਲਰ ਗੁੱਸੇ 'ਚ ਉੱਠ ਕੇ ਚਲਾ ਗਿਆ ਸੀ। 1947 'ਚ ਆਜ਼ਾਦੀ ਤੋਂ ਬਾਅਦ 1948 'ਚ ਲੰਡਨ 'ਚ ਓਲੰਪਿਕ ਖੇਡਾਂ ਹੋਈਆਂ ਤੇ ਸੁਤੰਤਰ ਭਾਰਤ ਨੇ ਪਹਿਲੀ ਵਾਰ ਭਾਗ ਲਿਆ। ਇਸ ਦੌਰ 'ਚ ਬਲਵੀਰ ਸਿੰਘ ਸੀਨੀਅਰ ਨਵੇਂ ਹਾਕੀ ਦੇ ਨਾਇਕ ਵਜੋਂ ਉੱਭਰ ਕੇ ਸਾਹਮਣੇ ਆਏ, ਜਿਨ੍ਹਾਂ ਨੇ ਤਿੰਨ ਓਲੰਪਿਕ 1948, 1952 ਤੇ 1956 ਜਿੱਤ ਕੇ ਭਾਰਤ ਦੀ ਝੋਲੀ ਸੋਨ ਤਗਮੇ ਪਾਏ। 1960 'ਚ ਰੋਮ ਓਲੰਪਿਕ 'ਚ ਇੱਕ ਵੱਕਾਰੀ ਮੁਕਾਬਲੇ ਦੌਰਾਨ ਪਾਕਿਸਤਾਨ ਨੇ ਭਾਰਤ ਨੂੰ ਹਰਾ ਕੇ ਸੋਨ ਤਗਮਾ ਜਿੱਤਣ ਤੋਂ ਰੋਕ ਲਿਆ ਸੀ, ਪਰ ਅੱਗੇ 1964 ਦੇ ਟੋਕੀਓ ਓਲੰਪਿਕ 'ਚ ਭਾਰਤ ਨੇ ਜ਼ਬਰਦਸਤ ਵਾਪਸੀ ਕਰਦੇ ਹੋਏ ਸੋਨ ਤਗਮਾ ਆਪਣੇ ਕਬਜ਼ੇ 'ਚ ਲਿਆ। 1968 'ਚ ਭਾਰਤ ਮਾਸਕੋ ਓਲੰਪਿਕ ਦੇ ਫਾਈਨਲ 'ਚ ਪਹੁੰਚਣ ਤੋਂ ਖੁੰਝ ਗਈ ਤੇ ਭਾਰਤ ਨੂੰ ਕਾਂਸੀ ਦੇ ਤਗਮੇ ਨਾਲ ਹੀ ਸਬਰ ਕਰਨਾ ਪਿਆ। 1968 'ਚ ਭਾਰਤ ਮੈਕਸੀਕੋ ਓਲੰਪਿਕ ਦੇ ਫਾਈਨਲ 'ਚ ਪਹੁੰਚਣ ਤੋਂ ਖੁੰਝ ਗਿਆ ਤੇ ਭਾਰਤ ਨੂੰ ਸਿਰਫ ਕਾਂਸੀ ਦੇ ਤਗਮੇ ਨਾਲ ਸਬਰ ਕਰਨਾ ਪਿਆ। 1972 ਤੋਂ ਬਾਅਦ ਭਾਰਤੀ ਹਾਕੀ ਟੀਮ ਦੇ ਪ੍ਰਦਰਸ਼ਨ 'ਚ ਥੋੜ੍ਹਾ ਨਿਘਾਰ ਆਇਆ, ਪਰ 1980 'ਚ ਮਾਸਕੋ ਓਲੰਪਿਕ ਦੇ ਵਿੱਚ ਭਾਰਤ ਨੇ ਗੋਲਡ ਮੈਡਲ ਜਿੱਤ ਕੇ ਇੱਕ ਵਾਰ ਫਿਰ ਦੁਨੀਆ ਨੂੰ ਹੈਰਾਨ ਕਰ ਦਿੱਤਾ। 1980 ਦੇ ਵਿੱਚ ਜਿੱਤਿਆ ਹੋਇਆ ਇਹ ਗੋਲਡ ਇੱਕੋ ਇੱਕ ਭਾਰਤ ਦਾ ਗੋਲਡ ਹੈ ਜੋ ਵਿਸ਼ਵ ਨੂੰ ਹਰਾ ਕੇ ਭਾਰਤ ਨੇ ਆਪਣੀ ਝੋਲੀ ਦੇ ਵਿੱਚ ਪਾਇਆ ਸੀ ਤੇ ਉਸ ਤੋਂ ਬਾਅਦ ਭਾਰਤ ਵਿਸ਼ਵ ਚੈਂਪੀਅਨ ਬਣ ਗਿਆ ਔਰ ਇਹ ਕੈਪਟਨ ਅਜੀਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਜਿੱਤਿਆ ਗਿਆ। ਫਿਰ 1989 ਤੋਂ ਧਨਰਾਜ ਪਿੱਲੇ ਦਾ ਦੌਰ ਸ਼ੁਰੂ ਹੁੰਦਾ ਹੈ। ਪਿੱਲੇ ਨੇ ਆਪਣੇ ਜੋਸ਼, ਜਨੂੰਨ ਤੇ ਦਮ ਤੇ ਭਾਰਤ ਨੂੰ 1998 ਦਾ ਏਸ਼ੀਆਈ ਸੋਨ ਤਗਮਾ ਜਿਤਾਇਆ। ਭਾਰਤੀ ਹਾਕੀ ਦੇ ਕੁਝ ਅੰਤਰਰਾਸ਼ਟਰੀ ਸਿਤਾਰੇ, ਜਿਨ੍ਹਾਂ ਦਾ ਜ਼ਿਕਰ ਕਰੇ ਬਗੈਰ ਇਹ ਹਾਕੀ ਦੀ ਗੱਲ ਅਧੂਰੀ ਰਹੇਗੀ।
ਮੇਜਰ ਧਿਆਨ ਚੰਦ ਦੇ ਸੁਪੁੱਤਰ ਅਸ਼ੋਕ ਧਿਆਨ ਚੰਦ, ਕੈਪਟਨ ਅਜੀਤਪਾਲ ਸਿੰਘ, ਓਲੰਪੀਅਨ ਸਰਜੀਤ ਸਿੰਘ ਰੰਧਾਵਾ, ਸੁਰਿੰਦਰ ਸਿੰਘ ਸੋਢੀ, ਪ੍ਰਗਟ ਸਿੰਘ, ਦੀਪਕ ਠਾਕਰ ਆਦਿ ਭਾਰਤੀ ਹਾਕੀ ਖਿਡਾਰੀਆਂ ਨੇ ਆਪਣੀ ਖੇਡ ਦਾ ਦੁਨੀਆ 'ਚ ਲੋਹਾ ਮਨਵਾਇਆ। ਜੇਕਰ ਨਵੀਂ ਉਮਰ ਦੇ ਭਾਰਤੀ ਹਾਕੀ ਦੇ ਚੋਬਰਾਂ ਦੀ ਗੱਲ ਕਰੀਏ ਤਾਂ 2021 'ਚ ਟੋਕੀਓ ਓਲੰਪਿਕ 'ਚ ਭਾਰਤੀ ਚੋਬਰਾਂ ਨੇ 41 ਸਾਲਾਂ ਬਾਅਦ ਕਾਂਸੀ ਦਾ ਤਗਮਾ ਭਾਰਤ ਦੀ ਝੋਲੀ ਪਾਇਆ। ਫਿਰ 2023 ਏਸ਼ੀਆਈ ਖੇਡਾਂ 'ਚ ਸੋਨ ਤਗਮਾ ਜਿੱਤ ਕੇ ਭਾਰਤੀ ਟੀਮ ਨੇ ਆਪਣਾ ਲੋਹਾ ਮਨਵਾਇਆ। 2024 ਦੇ ਪੈਰਿਸ ਓਲੰਪਿਕ ਵਿੱਚ ਭਾਰਤੀ ਟੀਮ ਨੇ ਲਗਾਤਾਰ ਦੂਜੀ ਵਾਰ ਕਾਂਸੀ ਦਾ ਤਗਮਾ ਜਿੱਤ ਕੇ ਦੇਸ਼ ਦਾ ਸਿਰ ਉੱਚਾ ਕੀਤਾ। ਭਾਰਤੀ ਹਾਕੀ ਦੇ ਕਪਤਾਨ ਤੇ ਸਰਪੰਚ ਵਜੋਂ ਜਾਣੇ ਜਾਂਦੇ ਹਰਮਨਪ੍ਰੀਤ ਸਿੰਘ ਟੂਰਨਾਮੈਂਟ 'ਚ 10 ਗੋਲ ਕਰਕੇ ਸਰਬੋਤਮ ਖਿਡਾਰੀ ਬਣੇ। ਇਹ ਉਹ ਪਲ ਸਨ ਜਿੱਥੇ ਸਾਰੇ ਭਾਰਤੀਆਂ ਨੇ ਮਾਣ ਨਾਲ ਕਿਹਾ ਕਿ ਅੱਜ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਮੇਜਰ ਧਿਆਨ ਚੰਦ ਖੜ੍ਹੇ ਸਨ। ਜੇਕਰ ਭਾਰਤ ਦੇ ਓਲੰਪਿਕ ਪ੍ਰਦਰਸ਼ਨ ਤੇ ਨਜ਼ਰ ਮਾਰੀਏ ਤਾਂ ਹੁਣ ਤੱਕ ਭਾਰਤ ਨੇ 24 ਓਲੰਪਿਕ ਮੈਚ ਖੇਡੇ ਨੇ ਤੇ 24 ਦੇ 24 ਜਿੱਤੇ ਹਨ ਅਤੇ 178 ਗੋਲ ਕੀਤੇ ਹਨ, ਸਿਰਫ 7 ਗੋਲ ਛੱਡੇ ਹਨ। ਚਾਰ ਵਾਰ ਭਾਰਤ ਏਸ਼ੀਆ ਕੱਪ ਜਿੱਤ ਚੁੱਕਿਆ ਹੈ ਤੇ 1975 ਚ ਭਾਰਤੀ ਪੁਰਸ਼ ਟੀਮ ਨੇ ਵਿਸ਼ਵ ਕੱਪ ਵੀ ਜਿੱਤਿਆ ਹੈ। 1855 ਤੋਂ 2025 ਤੱਕ ਇਹ ਸਿਰਫ ਇੱਕ ਖੇਡ ਦਾ ਇਤਿਹਾਸ ਨਹੀਂ, ਸਗੋਂ ਭਾਰਤ ਦੇ ਆਤਮ ਸਨਮਾਨ ਦੀ ਗੌਰਵਮਈ ਗਾਥਾ ਹੈ। ਅੰਗਰੇਜ਼ਾਂ ਤੋਂ ਸਿੱਖੀ ਹੋਈ ਹਾਕੀ ਅੱਜ ਭਾਰਤੀ ਸੰਸਕ੍ਰਿਤੀ ਦਾ ਪ੍ਰਤੀਕ ਬਣ ਚੁੱਕੀ ਹੈ। ਮੇਜਰ ਧਿਆਨ ਚੰਦ ਤੋਂ ਹਰਮਨਪ੍ਰੀਤ ਤੱਕ, ਬਲਵੀਰ ਸਿੰਘ ਤੋਂ ਰਾਣੀ ਰਾਮਪਾਲ ਤੱਕ, ਇਹ ਕਹਾਣੀ ਹਰ ਪੀੜ੍ਹੀ ਦੇ ਸੰਘਰਸ਼, ਸਮਰਪਣ ਤੇ ਸੁਪਨਿਆਂ ਦੀ ਮਿਸਾਲ ਹੈ।